ਕਿਸਾਨਾਂ ਵੱਲੋਂ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲ ਰੋਕੋ ਅੰਦੋਲਨ ਨੂੰ ਸੱਦਾ ਦਿੱਤਾ ਗਿਆ ਸੀ, ਜਿਸ ਦੇ ਦੌਰਾਨ ਪਹਿਲਾਂ ਤਾਂ ਕਿਸਾਨਾਂ ਤੇ ਪੁਲਿਸ ਵਿਚਾਲੇ ਮਾਮੂਲੀ ਝੜਪ ਵੀ ਦੇਖਣ ਨੂੰ ਮਿਲੀ, ਪਰ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਕਿਸਾਨ ਆਗੂਆਂ ਵੱਲੋਂ ਗੱਲਬਾਤ ਕਰਨ ਮਗਰੋਂ ਜੋ ਕਿਸਾਨ ਨੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਵੱਡੀ ਗਿਣਤੀ ਵਿੱਚ ਕਿਸਾਨਾਂ ਵੱਲੋਂ ਰੇਲਵੇ ਲਾਈਨਾਂ ਦੇ ਉੱਤੇ ਹੀ ਬੈਠ ਗਏ। ਪ੍ਰਸ਼ਾਸਨ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਨਾਕਾਮ ਰਹੀ। ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਰੇਲਵੇ ਟਰੈਕ ਤੇ ਬਹਿ ਕੇ ਆਪਣਾ ਰੋਸ ਜ਼ਾਹਰ ਕੀਤਾ ਅਤੇ ਰੇਲ ਰੋਕੋ ਅੰਦੋਲਨ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਜਾਰੀ ਰੱਖੀ।
ਅਸੀਂ ਸ਼ੰਭੂ ਰੇਲਵੇ ਸਟੇਸ਼ਨ ਤੇ ਕੱਲ ਪੀਸੀ 'ਚ ਕਿਹਾ ਸੀਗਾ, ਪਹਿਲਾਂ ਤਿੰਨ ਮੀਟਿੰਗਾਂ ਹੋਈਆਂ, ਉਹਨਾਂ 'ਚ ਕੋਈ ਹੱਲ ਨਹੀਂ ਨਿਕਲਿਆ। ਸੋਲਾਂ ਤੱਕ ਅਸੀਂ ਸਮਾਂ ਦਿਆ ਸੀਗਾ ਵੀ ਸੋਲਾਂ ਤਰੀਕ ਤੱਕ ਜੇ ਸਾਡੇ ਨੌਜਵਾਨ ਰਿਹਾ ਕਰ ਦਿੱਤੇ ਜਾਂਦੇ ਆ ਤਾਂ ਠੀਕ ਹੈ। ਜਦੋਂ ਉਹਨਾਂ ਨੇ ਨਹੀਂ ਕਰਿਆ ਤਾਂ ਅੱਜ ਬਾਰਾਂ ਵਜੇ ਤੱਕ ਸਮਾਂ ਸੀਗਾ ਸਰਕਾਰ ਕੋਲ। ਹੁਣ ਮਜਬੂਰਨ ਸਾਨੂੰ ਇਹ ਟਰੈਕ ਦੇ ਉੱਤੇ ਬਹਿਣਾ ਪੈ ਰਿਹਾ, ਜੋ ਤੁਹਾਡੇ ਸਾਹਮਣੇ ਹੁਣ ਸਾਰਾ ਜਿੰਨੇ ਵੀ ਸਾਡੀ ਜਥੇਬੰਦੀਆਂ ਨੇ ਦੋਨੇ ਫੋਰਮਾਂ ਦੇ, ਕਿਸਾਨ ਮਜ਼ਦੂਰ ਮੋਰਚੇ ਦੀਆਂ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ, ਸਾਰੇ ਇੱਥੇ ਆਗੂ ਜਥੇਬੰਦੀਆਂ ਦੇ ਸਾਰੇ ਵਰਕਰ, ਸਾਰਾ ਕੈਡਰ ਪਹੁੰਚ ਚੁੱਕਿਆ। ਇਹ ਹੁਣ ਅਣਮਿੱਥੇ ਲਈ ਜਿਹੜੀਆਂ ਟ੍ਰੇਨਾਂ ਨੇ ਰੋਕੀਆਂ ਜਾਣੀਆਂ ਜਦੋਂ ਤੱਕ ਸਾਡੇ ਨੌਜਵਾਨਾਂ ਨੂੰ ਰਿਹਾ ਨਹੀਂ ਕਰਿਆ ਜਾਂਦਾ। ਨਵਦੀਪ ਜਲਵੇੜਾ, ਮਨੀਸ਼ ਖਟਕੜ, ਗੁਰਕੀਰਤ ਸ਼ਾਹਪੁਰ, ਜਦੋਂ ਤੱਕ ਉਹਨਾਂ ਨੂੰ ਰਿਹਾ ਨਹੀਂ ਕਰਦੇ ਉਦੋਂ ਤੱਕ ਇਹ ਟ੍ਰੇਨਾਂ ਇੱਥੇ ਬੰਦ ਰਹਿਣਗੀਆਂ। ਸਰਕਾਰ ਦੀ ਮਰਜ਼ੀ ਹੈ, ਅੱਜ ਛੱਡ ਦੇਣ, ਕੱਲ੍ਹ ਛੱਡ ਦੇਣ, ਪਰਸੋਂ ਛੱਡ ਦੇਣ। ਅਦਰਵਾਇਜ਼ ਇੱਥੇ ਨਹੀਂ ਕੁਝ ਕਰਦੇ ਤਾਂ ਅੱਗੇ ਪੁਆਇੰਟ ਵਧਣਗੇ, ਫਿਰ ਡੇਲੀ ਇੱਕ ਪੁਆਇੰਟ ਵਧੀ ਜਾਣ।
ਕੋਸ਼ਿਸ਼ ਕੀਤੀ ਗਈ ਸੀ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ, ਤੇ ਕੀ ਗੱਲਬਾਤ ਹੋਈ ਹੈ ਉਸ ਟਾਈਮ?
ਦੇਖੋ, ਪ੍ਰਸ਼ਾਸਨ ਨੇ ਕੋਸ਼ਿਸ਼ ਕਰੀ ਆ, ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੇ ਆਪਣੀ ਡਿਊਟੀ ਪੁਗਾਉਣੀ ਆ, ਅਸੀਂ ਆਪਣੀ ਕਰਨੀ ਹੈ। ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕਰੀ ਸੀ, ਅੱਗੇ ਵਧਣ ਦੀ ਸੀ, ਅੱਗੇ ਵਧ ਗਏ, ਅਸੀਂ ਆ ਕੇ ਇੱਥੇ ਪਹੁੰਚ ਗਏ।
ਸੋ ਜਿਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਜਿਨ੍ਹਾਂ ਦੇ ਪੇਪਰ ਸੀਗੇ ਉਹਨਾਂ ਬੱਚਿਆਂ ਦੇ, ਤੇ ਉਹ ਵੀ ਜਿਹੜਾ ਰੋਡ ਤੇ
ਦੇਖੋ, ਉਹਦੀ ਜ਼ਿੰਮੇਵਾਰੀ ਹੈ ਸਰਕਾਰ ਦੀ। ਸਾਨੂੰ ਇੱਕ ਹਫ਼ਤਾ ਅਸੀਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ ਨੇ ਵੀ ਸਾਡੇ ਨੌਜਵਾਨਾਂ ਨੂੰ ਰਿਹਾ ਕਰ ਦਿਓ। ਜਦੋਂ ਰਿਹਾ ਨਹੀਂ ਕਰਿਆ ਤਾਂ ਮਜਬੂਰਨ ਸਾਨੂੰ ਇਹ ਸਟੈਪ ਚੱਕਣਾ ਪਿਆ। ਅਸੀਂ ਉਹਨਾਂ ਤੋਂ ਮਾਫੀ ਵੀ ਮੰਗਣਾ ਚਾਹਾਂਗੇ, ਹੋਰ ਸਾਧਨਾਂ ਰਾਹੀਂ ਜਾਣ, ਕਿਉਂਕਿ ਜੇ ਸਰਕਾਰ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਤਾਂ ਹਰਿਆਣਾ ਤੇ ਸੈਂਟਰ ਸਰਕਾਰਾਂ ਨੌਜਵਾਨਾਂ ਨੂੰ ਰਿਹਾ ਕਰ ਦਿੰਦੀ। ਇੱਕ ਹਫ਼ਤਾ ਅਸੀਂ ਉਹਨਾਂ ਨੂੰ ਸਮਾਂ ਦਿੰਦੇ ਰਹੇ ਹਾਂ, ਨੌ ਤਰੀਕ ਤੋਂ ਲੈ ਕੇ ਅੱਜ ਸਤਾਰਾਂ ਤਰੀਕ ਹੋ ਗਈ। ਜਦੋਂ ਉਹਨਾਂ ਨੇ ਨਹੀਂ ਸਾਡੀ ਗੱਲ ਮੰਨੀ ਤਾਂ ਮਜਬੂਰਨ ਸਾਨੂੰ ਇਹ ਕੰਮ ਕਰਨਾ।
जिन्हें पंजाब सरकार का जो इन है, इनकी मंशा है वो सामने आ गई है कि ये भी सेंटर सरकार के साथ मिली हुई है, ये भी नहीं चाहती किसानों की डिमांडें पूरी हो सके। आज आपने देखा वहाँ भी बैरिकेड आज पूरे है, पंजाब एरिया है, पंजाब की पुलिस है यहाँ पर लगाई हुई है, लेकिन हम अपनी कॉल जो लीडर साहबान ड्यूटी लगाई हुई है उसके मुताबिक अपनी पूरी करेंगे। सरकार को जितना जोर है और लगा ले, लेकिन हम अपने साथियों की रिहाई के लिए पुरजोर ताकत लगाएंगे, पुरजोर लड़ाई लड़ेंगे। और जो हमारी कॉल है, दो बार इन्होंने आगे करा दी, पोस्टपोन कराई है, वादा किया था हमारे साथ कि हम सोलह तारीख तक अपने जो आपके किसान साथी हैं उनको रिहा कर देंगे, लेकिन वो वादा खिलाफी की है और आज जो कॉल है ट्रेन पर रोकने की वो हम अपने पूरी करेंगे। सरकार को और ये लगानी है वो यहाँ पर मिलिट्री लगा ले, लेकिन किसान अपनी कॉल को पूरी करेंगे।
ਪੂਰੀ ਤਿਆਰੀ ਆਪਣੀ ਕਮੇਟੀ ਹੋ ਚੁੱਕੀ ਹੈ।
पेपर लगा दिए गए, जैसे shambhu border पर लगाए गए।
ये हजारों बार किसानों के साथ होता है, कोई नई बात नहीं है, लेकिन इस, इस तरफ किसानों का जज्बा देखिए और उस तरफ पुलिस फोर्स का जज्बा देखिए। ये आपके सामने कुछ ही देर में आपको पता लग जाए, हमारे साथी बाहर आएंगे या ये ट्रेन रोक दी जाएगी।
ਅਸੀਂ ਸ਼ੰਭੂ।